ਇਹ ਵੈਬ ਸੀਰੀਜ਼ ਦੇ ਵਿੱਚ ਆਡੀਅੰਸ ਡਿਸਾਈਡ ਕਰੂਗੀ ਕਿ ਵਿਲਨ ਕੌਣ ਆ। ਮੇਰੇ ਲਈ ਚੈਲੰਜ ਇਹ ਸੀ ਕਿ ਉਹ ਕਰੈਕਟਰ ਬਹੁਤ ਸੌਫਟ ਆ, ਜਿਹਦੇ ਲਈ ਉਹਦੀ ਮਦਰ ਦੀ ਜਿਹੜੀ ਗੱਲ ਆ ਉਹ ਪੱਥਰ ਤੇ ਲਕੀਰ ਆ, ਉਹ ਦੁਨੀਆ ਨੂੰ ਦੇਖਦਾ ਹੀ ਉਵੇਂ ਆ ਜਿਵੇਂ ਉਹਦੀ ਮਾਂ ਉਹਨੂੰ ਕਹਿੰਦੀ ਆ। ਸੋ ਉਹ ਜਿਹੜਾ ਸ਼ਬਦ ਨੇ ਉਹਦੀ ਮਾਂ ਦੇ, ਉਹ ਜਦੋਂ ਆਪਦੀ ਲਾਈਫ 'ਚ ਫਿੱਟ ਕਰਦਾ ਹੈ ਤਾਂ ਉਹ ਕਿਵੇਂ ਟਰੈਕ ਤੋਂ ਉਤਰ ਜਾਂਦਾ ਜਾਂ ਕਿਵੇਂ ਉਹ ਸਾਰੀਆਂ ਘਟਨਾਵਾਂ ਹੁੰਦੀਆਂ ਨੇ, ਉਹ ਤੁਸੀਂ ਵੈਬ ਸੀਰੀਜ਼ ਦੇਖੋਗੇ। ਔਰ ਐਂਡ ਤੱਕ ਮੈਨੂੰ ਇਹ ਲੱਗਦਾ ਕਿ ਮੇਰੇ ਲਈ ਇਹ ਸਭ ਤੋਂ ਵੱਡੀ ਚੀਜ਼ ਸੀ, ਜਦੋਂ ਮੈਂ ਕਹਾਣੀ ਸੁਣੀ ਸੀ ਤਾਂ Maaye Main Ik Shikra Yaar Banaya, ਜਦੋਂ ਮੈਨੂੰ ਇਹ ਟਾਈਟਲ ਪਤਾ ਲੱਗਿਆ ਸੀ ਤਾਂ ਮੈਂ ਉਦੋਂ ਹੀ 100% ਹਾਂ ਸੀ ਮੇਰੀ, ਕਿਉਂਕਿ ਸ਼ਿਕਰਾ batalvi ਸਾਹਿਬ ਦਾ ਬਹੁਤ ਫੇਮਸ ਗੀਤ ਹੈਗਾ ਜਿਹੜਾ ਕਾਲਜ 'ਚ ਵੀ ਗਾਉਂਦੇ ਰਹੇ ਤੇ ਉਹ ਨਾਮ ਨਾਲ ਜੁੜਿਆ ਹੋਇਆ ਸੀ। ਮੈਨੂੰ ਇਹ ਸੀ ਕਿ ਜੇ ਸ਼ਿਕਰਾ ਵਰਡ ਤੇ ਕੋਈ ਚੀਜ਼ ਬਣ ਰਹੀ ਹੈ ਤਾਂ ਉਹ ਮੈਂ ਉਹਦੇ ਨਾਲ ਜੁੜ ਜਾਂ। ਮੈਨੂੰ ਇਹ ਸੀ ਕਿ ਕਦੇ ਮੈਂ ਸੋਚਦਾ ਹੁੰਦਾ ਸੀ ਕਿ ਜੇ ਬਾਇਓਪਿਕ ਬਣੂਗੀ shiv kumar batalvi ਦੀ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਉਹ ਕਰੈਕਟਰ ਕਰਾਂ, ਇਹ ਮੇਰਾ ਡ੍ਰੀਮ ਕਰੈਕਟਰ ਹੈਗਾ। ਤੇ ਫਿਰ ਮੈਨੂੰ ਇਹ ਸੀ ਕਿ ਉਹਦੇ ਚੋਂ ਇੱਕ ਸ਼ਬਦ ਵੀ ਅਗਰ batalvi ਸਾਹਿਬ ਦੇ ਇੰਨੇ ਵੱਡੇ, ਜਿਵੇਂ ਕਿ ਉਹਨਾਂ ਨੇ ਜਿੰਨੀਆਂ ਚੀਜ਼ਾਂ ਲਿਖੀਆਂ, ਜੇ ਉਹ ਇੱਕ ਸ਼ਬਦ ਵੀ ਮੈਨੂੰ ਸਕਰੀਨ ਤੇ ਨਿਭਾਉਣ ਦਾ ਮੌਕਾ ਮਿਲ ਰਿਹਾ ਤਾਂ ਮੈਂ ਪਿੱਛੇ ਨਹੀਂ ਹਟੂੰਗਾ। ਤਾਂ ਉਹ ਚੀਜ਼ ਹੈਗੀ ਸੀ। ਔਰ ਕਰੈਕਟਰ ਚੈਲੰਜ ਬਹੁਤ ਹੈਗਾ ਸੀ ਕਿਉਂਕਿ ਉਹ ਬਹੁਤ ਸੌਫਟ ਜਿਹਾ ਵਿਲਨ ਹੈਗਾ। ਉਹ ਜੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਲੱਗੂਗਾ ਕਿ ਇਹ ਕਿਉਂ ਕਰ ਰਿਹਾ ਇਦਾਂ, ਹਨਾ। ਤਾਂ ਉਹ ਬਹੁਤ ਚੈਲੰਜ ਸੀ। ਜਦ ਤੁਸੀਂ ਕੌਨਸ਼ੀਅਸ ਹੁੰਦੇ ਹੋ ਤੇ ਤੁਸੀਂ ਇਹ ਬਿਹੇਵ ਕਰਨਾ ਹੈ ਕਿ ਤੁਸੀਂ ਅਨਕੌਂਸ਼ੀਅਸ ਹੋ ਔਰ ਤੁਸੀਂ ਜਿਹੜੀ ਗੱਲ ਤੁਹਾਡੀ ਮਦਰ ਨੇ ਕਹੀ ਹੋਈ ਆ, ਤੁਸੀਂ ਉਹ ਗੱਲ ਸਿਰਫ ਪੁਗਾ ਰਹੇ ਹੋ, ਤੁਸੀਂ ਇਹ ਨਹੀਂ ਸੋਚ ਰਹੇ ਕਿ ਉਹਦਾ ਲੈਫਟ ਜਾਂ ਰਾਈਟ ਕੀ ਇੰਪੈਕਟ ਪੈ ਰਿਹਾ। ਤਾਂ ਉਸ ਚੀਜ਼ ਨੂੰ ਫੇਸ ਤੇ ਪਰਫਾਰਮ ਕਰਨਾ ਬਹੁਤ ਔਖਾ ਸੀ। ਔਰ ਮੈਨੂੰ ਐ ਸੀ ਵੀ ਲੁੱਕ ਮੈਂ ਇਦਾਂ ਤਾਂ ਗਿਆ, ਜਿਵੇਂ ਪਹਿਲਾ ਸਵਾਲ ਕੀਤਾ ਕਿ ਲੁੱਕ ਤੇ ਮੈਨੂੰ ਸੀ ਕਿ ਉਹ ਕਰੈਕਟਰ ਨਾ ਅਨਫਿਟ ਲੱਗਣਾ ਚਾਹੀਦਾ, ਜਿੰਨਾ ਉਹ ਸੌਫਟ ਆ। ਉਹਨੂੰ ਇਹ ਨਹੀਂ ਪਤਾ ਕਿ ਸਮਾਰਟ ਕਿਵੇਂ ਬਣ ਕੇ ਰਹਿਣਾ, ਉਹਨੂੰ ਇਹ ਨਹੀਂ ਪਤਾ ਕਿ ਤਸਮੇ ਕਿੱਦਾਂ ਪਾਉਣੇ ਨੇ। ਉਹ ਜਦੋਂ ਤੁਸੀਂ ਵੈਬ ਸੀਰੀਜ਼ ਦੇਖੋਗੇ ਤਾਂ ਉਹਨੂੰ ਤਸਮੇ ਬੰਨ੍ਹਣੇ ਵੀ ਨਹੀਂ ਆਉਂਦੇ ਆਪਦੇ ਸ਼ੂਜ਼ ਤੇ, ਤਾਂ ਉਹ ਇੰਨਾ ਉਹ ਤੇਜ਼ ਨਹੀਂ। ਉਹਦੀ ਮਦਰ ਉਹਨੂੰ ਸਵੈਟਰ ਕੋਟੀਆਂ ਜੋ ਦੇ ਦਿੰਦੀ ਸੀ, ਉਹ ਚੀਜ਼ ਨੂੰ ਕੈਰੀ ਔਨ ਉਹਨੇ ਆਪਦੀ ਲਾਈਫ 'ਚ ਕੀਤਾ ਔਰ ਉਹ ਬਹੁਤ ਸੌਫਟ ਜਿਹਾ, ਮਤਲਬ ਚੈਲੰਜ ਸੀ, ਬਹੁਤ ਚੈਲੰਜ ਹੈਗਾ ਸੀ ਇਹ ਕਰੈਕਟਰ।
सर, जैसे आपने टाइटल की बात करी, लाइक मैं कल से जब से मैंने सीरीज़ का नाम सुना है, मैंने कई लोगों से जिक्र किया। मैं पंजाबी रीजन का नहीं हूँ, लेकिन जब इस तरफ मैंने सुना कि Maaye Main Ik Shikra Yaar Banaya, सारा वर्ड तो मेरे को समझ में आया, लाइक जैसे आपने हाईलाइट किया शिकरा वर्ड, तो सर मैं ये जानना चाहूँगा, लाइक और भी जो लोग देखेंगे तो थोड़ा सा ये उनको।
ਜੀ। ਸ਼ਿਕਰਾ ਵਰਡ ਇੱਕ ਬੇਸਿਕਲੀ ਇੱਕ ਪੰਛੀ ਆ ਜਿਹੜਾ ਇੱਕ ਜਗ੍ਹਾ ਟਿਕ ਕੇ ਨਹੀਂ ਬਹਿੰਦਾ, ਤਾਂ ਮਾਸ ਜਿਵੇਂ ਕਹਿ ਖਾਂਦਾ ਉਹ। ਔਰ ਇੱਕ ਹੋਰ ਚੀਜ਼ ਇਹਦੇ ਨਾਲ ਜੋ ਮੈਂ ਸੁਣੀ ਹੋਈ ਬਣੀ ਹੋਈ, ਕਹਿੰਦੇ ਨੇ ਕਿ ਸ਼ਿਕਰਾ ਜਿੱਥੇ ਬੈਠਦਾ ਹੈ, ਜੇ ਤੁਸੀਂ ਉਸ ਪੰਛੀ ਦੇ 7 ਚੱਕਰ ਲਾਉਂਦੇ ਹੋ ਤਾਂ ਤੁਹਾਡੀ ਮੁਰਾਦ ਪੂਰੀ ਹੁੰਦੀ, ਪਰ ਉਹ ਤੁਹਾਡੇ 7 ਚੱਕਰ ਉਹਦੇ ਆਲੇ ਦੁਆਲੇ ਉਹ ਪੂਰੇ ਨਹੀਂ ਹੋਣ ਦਿੰਦਾ। ਇਹ ਵੀ ਚੀਜ਼ ਮੈਂ ਸੁਣੀ ਹੋਈ ਆ। ਸੋ ਉੱਥੋਂ ਇਹ ਚੀਜ਼ ਆਈ ਆ। ਔਰ ਸਾਰੀ ਜਿਹੜੀ ਕਹਾਣੀ ਆ, ਮੈਂ ਰਾਈਟਰ ਨੂੰ ਕ੍ਰੈਡਿਟ ਦੇਵਾਂਗਾ ਕਿ ਜਦੋਂ ਆਪਾਂ ਵਰਡ ਸੁਣਦੇ ਆ ਨਾ, "maye ni ਮੈਂ shikra yaar ਬਣਾਇਆ", ਤਾਂ ਸਾਡੇ ਦਿਮਾਗ 'ਚ ਨਾ ਇੱਕ ਕਹਾਣੀ ਨੂੰ ਲੈ ਕੇ ਇੱਕ ਤਸਵੀਰ ਬਣਦੀ ਆ। ਮੇਰੇ ਤਾਂ ਬਣਦੀ ਸੀ ਜਦੋਂ ਮੈਂ ਗੀਤ ਗਾਉਂਦਾ ਸੀ, ਤਾਂ ਮੈਂ ਕਦੇ ਐ ਨਹੀਂ ਸੋਚਿਆ ਸੀ ਕਿ ਇਹ ਕਹਾਣੀ ਐ ਵੀ ਕਹੀ ਜਾ ਸਕਦੀ ਹੈ। ਦੂਸਰੀ ਚੀਜ਼ ਇਹ ਹੈਗੀ ਸੀ, ਜਦੋਂ ਅਸੀਂ ਇਹ ਵੈਬ ਸੀਰੀਜ਼ ਦਾ ਟਾਈਟਲ Song ਸੋਚ ਰਹੇ ਸੀ, ਸਾਡੇ ਦਿਮਾਗ 'ਚ ਵੀਰ ਭਾਈ ਤੋਂ ਬਿਨਾਂ ਕੋਈ ਦੂਜਾ ਨਾਮ ਹੀ ਨਹੀਂ ਆਇਆ। ਮੈਨੂੰ ਇਹ ਸੀ ਕਿ ਹੁਣ ਤੱਕ ਫੇਮਸ ਹੀ ਹੈ, ਜਦੋਂ ਅਸੀਂ ਸਰਚ ਵੀ ਕਰਦੇ ਆ ਨਾ, ਤਾਂ ਮੈਨੂੰ ਇਹ ਸੀ ਕਿ ਵੀਰ ਭਾਈ ਤੋਂ ਬਿਹਤਰ ਨਹੀਂ ਕੋਈ। ਇਸ ਤੋਂ ਬਾਅਦ ਅਗਰ ਕੋਈ shikra yaar ਦਾ ਗੱਲ ਕਰੇ ਤਾਂ ਉਹ ਵੀਰ ਭਾਈ ਦੇ ਗਾਣੇ ਦੀ ਵੀ ਗੱਲ ਕਰੇ। ਸੋ ਵੀਰ ਭਾਈ ਦੇ ਵਾਸਤੇ ਇੱਕ ਵਾਰੀ ਜ਼ਰੂਰ ਤਾੜੀਆਂ ਮਾਰਿਓ। ਉਹਨਾਂ ਨੇ 1.5-2 ਮਹੀਨੇ ਲਏ ਇਸ ਗਾਣੇ ਲਈ, ਕੰਪੋਜ਼ ਵੀ ਉਹਨਾਂ ਕੀਤਾ, ਮਿਊਜ਼ਿਕ ਵੀ ਉਹਨਾਂ ਕੀਤਾ ਤੇ ਲਿਖਿਆ ਵੀ ਉਹਨਾਂ ਨੇ।
Thank you so much, thank you.
Hello everyone, ਮੇਰਾ ਕੁਐਸਚਨ ਸੁਨੀਤਾ ਮੈਮ ਸੇ ਹੈ। ਜਿਵੇਂ ਹੀ ਟ੍ਰੇਲਰ ਖਤਮ ਹੋਇਆ, ਤੁਸੀਂ ਬਹੁਤ ਇਮੋਸ਼ਨਲ ਹੋ ਗਏ ਸੀ। ਕਿੰਨਾ ਕੁ ਇਮੋਸ਼ਨਲ ਕਨੈਕਟ ਫੀਲ ਕਰਦੇ ਹੋ ਟ੍ਰੇਲਰ ਨਾਲ ਤੇ ਵੈਬ ਸੀਰੀਜ਼ ਨਾਲ ਵੀ?
ਮੇਰਾ ਰੋਲ ਮਦਰ ਦਾ ਹੈ ਐਂਡ ਮੈਂ ਜੋ ਧੀਰਜ ਨੂੰ ਦੇਖਿਆ ਐਕਟ ਕਰਦੇ, ਉਹ ਕਰਦੇ, ਮੈਨੂੰ ਸਾਰਾ ਕੁਝ ਯਾਦ ਆ ਰਿਹਾ ਸੀਗਾ ਕਿ ਕਿੰਨਾ ਸਿੰਪਲ ਆਦਮੀ ਵੀ ਬਿਕਮਸ ਕ੍ਰਿਮੀਨਲ। ਸੋ ਇਹ ਅਸੀਂ ਇਮੇਜਿਨ ਨਹੀਂ ਕਰ ਸਕਦੇ। So that was the emotional point for me. And ਦੂਸਰਾ, ਉਹਦੇ ਲਈ ਮਦਰ ਦਾ ਜੋ ਕਿਹਾ ਹੋਇਆ ਇੱਕ ਇੱਕ ਵਰਡ ਹੈ, ਉਹਨੂੰ ਇਹ ਨਹੀਂ ਪਤਾ ਕਿ ਉਹਨੇ ਲੈਫਟ ਜਾਣਾ ਜਾਂ right. He just sees straight, he doesn't see any colours, black and white ਹੈ ਤੇ ਲੇਕਿਨ ਉਹ ਉਹਦੇ ਅਸੂਲਾਂ ਤੇ ਚੱਲਦਾ ਹੈ। ਸੋ ਉਹ ਕਰਦਾ ਕਰਦਾ ਜਦ he becomes criminal, so that is the whole story about it. And Jassi ਨੇ ਬਹੁਤ ਅੱਛੀ ਤਰ੍ਹਾਂ ਇਸ ਨੂੰ ਪ੍ਰੈਜ਼ੈਂਟ ਕੀਤਾ and I love the title song ਔਰ shikra yaar ਜਿਹੜਾ ਟਾਈਟਲ ਹੈ, ਉਸ ਨੂੰ ਟੋਟਲੀ ਜਸਟੀਫਾਈ ਕੀਤਾ ਗਿਆ ਹੈ। And I will appreciate all the actors, especially Dheeraj and Daksh and Navkiran, my student. <laughs> So then ਬਹੁਤ ਸਾਰੇ ਐਂਡ ਗੁਰਤੇਜ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਵਾਂਗੀ ਕਿ ਜਿਨ੍ਹਾਂ ਨੇ ਹੌਸਲਾ ਕੀਤਾ ਹੈ ਜਾਂ ਟਾਈਟਲ ਔਰ ਹੈ ਜਾਂ ਕਨਸੈਪਟ ਬਣਾਉਣ ਦੇ। So it is a very emotional also when you see that. So it's an emotional project. Thank you.
Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੱਸੀ, ਤੁਹਾਡੇ ਕੋਲੋਂ ਕੁਐਸਚਨ ਹੈ। ਟ੍ਰੇਲਰ ਅਸੀਂ ਦੇਖ ਚੁੱਕੇ ਹਾਂ ਤੇ ਟ੍ਰੇਲਰ ਸੱਚੀ ਬਹੁਤ ਸੋਹਣਾ ਹੈ ਐਂਡ ਤੁਹਾਡੀ ਇੰਸਟਾਗ੍ਰਾਮ ਪ੍ਰੋਫਾਈਲ ਅਗਰ ਅਸੀਂ ਦੇਖੀਏ ਨਾ, ਤੇ ਉਹਦੇ ਤੇ ਲਿਖਿਆ ਹੈ ਮੇਕਿੰਗ ਮਾਈ ਸਿਨੇਮਾ। ਸੋ ਮੈਂ ਤੁਹਾਡੇ ਕੋਲੋਂ ਜ਼ਰੂਰ ਜਾਣਨਾ ਚਾਹੂੰਗੀ ਕਿ ਤੁਹਾਡੇ ਸਿਨੇਮਾ 'ਚ ਕੀ ਡਿਫਰੈਂਟ ਹੈ ਤੇ ਤੁਸੀਂ ਕੀ ਵਿਜ਼ਨ ਲੈ ਕੇ ਚੱਲ ਰਹੇ ਹੋ ਆਪਣੀ?
ਬੇਸਿਕਲੀ ਸਭ ਤੋਂ ਜੋ ਮੇਰਾ ਥਾਟ, I think ਜੇ ਤੁਸੀਂ ਹੋਰ ਵੀ ਚੀਜ਼ਾਂ ਦੇਖੋਗੇ ਜੋ ਮੈਂ ਅੱਗੇ ਕਰ ਰਿਹਾ ਜਾਂ ਕਰ ਚੁੱਕਾ ਹਾਂ ਨਾ, ਤਾਂ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਂ ਕੁਝ ਐਸੀ ਕਹਾਣੀ ਜਾਂ ਕੁਝ ਐਸੀ ਗੱਲ ਕਹਾਂ ਜੋ ਕਹਿਣੀ ਜ਼ਰੂਰੀ ਹੋਵੇ ਤਾਂ ਦੂਜਿਆਂ ਨਾਲੋਂ ਥੋੜ੍ਹੀ ਜਿਹੀ ਅਲੱਗ ਹੋਵੇ, ਕਿਉਂਕਿ ਆਪਾਂ ਕਿਤੇ ਨਾ ਕਿਤੇ ਕਮਰਸ਼ੀਅਲ ਤਾਂ ਸਾਰੇ ਕਰ ਹੀ ਰਹੇ, ਇਹ ਵੀ ਈਵਨ ਕਮਰਸ਼ੀਅਲ ਹੀ ਆ, ਬਟ ਨਾਲ ਇੱਕ ਆਪਣਾ ਐਸੈਂਸ ਲੈ ਕੇ, ਆਪਣੀ ਇੱਕ ਬਿਊਟੀ ਕਿਸੇ ਚੀਜ਼ ਦੀ ਲੈ ਕੇ ਆਪਾਂ ਜ਼ਰੂਰ ਚੱਲੀਏ ਇੱਕ ਆਪਣੇ ਕੰਟੈਂਟ 'ਚ। ਸੋ ਇਹੀ I think ਮੈਂ ਆਪਣਾ ਸਿਨੇਮਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਅਲੱਗ-ਅਲੱਗ ਕਹਾਣੀਆਂ ਕਹਿਣੀਆਂ ਨੇ, ਮੈਨੂੰ ਲੱਗਦਾ ਜੇ ਬਹੁਤ ਕਹਾਣੀਆਂ ਨੇ ਜਿਹੜੀਆਂ ਮੈਂ ਕਹਿਣਾ ਚਾਹੁੰਦਾ ਤੇ ਉਹ ਆਉਣ ਵਾਲੇ ਟਾਈਮ 'ਚ ਕਹਾਂਗੇ।
ਤੇ ਮੇਰਾ ਕੁਐਸਚਨ ਸੁਖੀ ਸਰ ਨੂੰ। ਸਰ, ਤੁਹਾਡਾ ਮਤਲਬ ਟੀਮ ਨਾਲ ਬੌਂਡਿੰਗ ਕਿੱਦਾਂ ਦੀ ਹੈ ਤੇ ਤੁਸੀਂ ਕਿੱਦਾਂ ਟੀਮ 'ਚ ਆਏ, ਤੁਸੀਂ ਦੱਸੋਗੇ ਲਾਈਕ ਕਿੱਦਾਂ ਤੁਹਾਨੂੰ ਲੱਗਿਆ ਸਾਰਿਆਂ ਨਾਲ ਕੰਮ ਕਰਕੇ?
ਹਾਂ, thank you so much, ਤੁਸੀਂ ਮੈਨੂੰ ਸਵਾਲ ਪੁੱਛਿਆ ਹੈ, ਬੜਾ ਗਹਿਰਾ ਸਵਾਲ ਹੈ। ਐਕਚੁਅਲੀ ਜੱਸੀ ਮੇਰਾ ਛੋਟਾ ਵੀਰ ਹੈ, ਅਸੀਂ ਇਕੱਠਾ ਕੰਮ ਕੀਤਾ ਤੇ ਜੱਸੀ ਵੀਰੇ ਨੇ ਮੈਨੂੰ ਕਿਹਾ ਵੀ ਇਹ ਕਰਨੀ ਆ, ਤੇ ਮੈਂ ਕਿਹਾ ਗੱਲ ਹੀ ਕੋਈ ਨਹੀਂ, ਕਿਉਂਕਿ ਮੈਂ ਮਨਾ ਨਹੀਂ ਕਰ ਸਕਦਾ।
ਹਾਂਜੀ।
ਔਰ ਦੂਜੀ ਗੱਲ ਹੈ ਕਿ ਮੈਂ ਬਹੁਤ ਲੱਕੀ ਹਾਂ ਕਿ ਮੈਂ ਇਹਦਾ ਹਿੱਸਾ ਬਣਿਆ। ਬਹੁਤ ਹੀ ਖੂਬਸੂਰਤ ਵੈਬ ਸੀਰੀਜ਼ ਬਣਾਈ ਇਹਨਾਂ ਨੇ, ਬਹੁਤ ਹੀ ਬਹੁਤ ਇਮੋਸ਼ਨਸ ਵੀ ਆ, ਹਰ ਚੀਜ਼ ਇਹਦੇ ਵਿੱਚ ਹੈਗੀ ਆ। ਔਰ ਜਿਹੜੀ ਇਹ shikra yaar ਬਣਾਇਆ, ਜੇ ਮੇਰੇ ਤੋਂ ਪੁੱਛੋ ਤਾਂ ਮੈਨੂੰ ਇਹ ਲੱਗਦਾ ਵੀ ਇਹ ਡਾਇਰੈਕਟਰ ਦੀ ਔਰ ਰਾਈਟਰ ਦੀ ਕਹਾਣੀ ਆ, ਇਹ ਇਹਨਾਂ ਦੀ ਹੀ ਵੈਬ ਸੀਰੀਜ਼ ਹੈ, ਹੈ ਨਾ। ਔਰ ਰਾਈਟਰ ਲਿਖੀ ਬਹੁਤ ਖੂਬਸੂਰਤ ਹੈ ਇਹ। ਔਰ ਸਾਡੇ ਪ੍ਰੋਡਿਊਸਰ ਵਾਕਿਆ ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਵੀ ਹਿੰਮਤ ਕੀਤੀ। ਬਾਕੀ ਐਕਟਰਾਂ ਨੇ ਬਹੁਤ ਖੂਬਸੂਰਤ ਕੰਮ ਕੀਤਾ, ਧੀਰਜ ਵੀਰੇ ਨੇ, ਦਕਸ਼ ਵੀਰਾ ਹੈ, ਸੁਨੀਤਾ ਮੈਮ, ਆਸ਼ੀਸ਼ ਭਾਜੀ, ਬਹੁਤ ਖੂਬਸੂਰਤ ਕੰਮ ਕੀਤਾ। ਬਾਕੀ ਜਿੰਨੇ ਵੀ ਸਾਰੇ ਐਕਟਰਾਂ ਨੇ, ਨਹੀਂ ਸੀਰੀਅਸਲੀ, ਚਲੋ ਟੀਮ ਵਰਕ ਆ, ਅਸੀਂ ਇੱਕ ਦੂਜੇ ਨਾਲ, ਕਿਉਂਕਿ ਨਾਲ ਅੱਛੇ ਐਕਟਰ ਹੋਣ ਤਾਂ ਤੁਹਾਡਾ ਕੰਮ ਆਪਣੇ ਆਪ ਅੱਛਾ ਹੋ ਜਾਂਦਾ। ਔਰ ਮੇਰੇ ਇੱਕ ਸ਼ੁਰੂ ਤੋਂ ਰਹੀ ਆ, ਕਿਉਂਕਿ ਮੈਨੂੰ ਆਉਂਦਾ ਦਾ ਕੱਖ ਨਹੀਂ ਗਾ, ਮੇਰੇ ਨਾਲ ਅੱਛੇ ਐਕਟਰ ਹੁੰਦੇ ਤਾਂ ਮੇਰਾ ਆਪਣੇ ਆਪ ਹੀ ਕੰਮ ਠੀਕ ਠਾਕ ਹੋ ਜਾਂਦਾ। ਮੈਂ ਤਾਂ ਉਹਨਾਂ ਦੇ ਹਿਸਾਬ ਨਾਲ ਚੱਲਦਾ, ਜੈਨੂਅਨਲੀ ਸੀਰੀਅਸ ਕਹਿ ਰਿਹਾ ਭਾਜੀ ਮੈਂ। ਹਾਂ, ਸੋ ਇਸ ਕਰਕੇ ਇਹ ਬਹੁਤ ਖੂਬਸੂਰਤ ਤੇ ਸਾਡਾ ਸਫ਼ਰ ਬਹੁਤ ਅੱਛਾ ਰਿਹਾ ਔਰ ਆਪਣੇ ਲੋਕਾਂ ਨਾਲ ਕੰਮ ਕਰਕੇ ਵੈਸੇ ਵੀ ਅੱਛਾ ਲੱਗਦਾ, ਜਿਨ੍ਹਾਂ ਨਾਲ ਤੁਹਾਡਾ ਵੈਸੇ ਪਿਆਰ ਹੋਵੇ। Thank you so much ਜੀ।
Thank you.
Navkiran, ਜਦੋਂ ਤੱਕ ਇਹ ਵੈਬ ਸੀਰੀਜ਼ ਦਾ ਟ੍ਰੇਲਰ ਨਹੀਂ ਰਿਲੀਜ਼ ਹੋਇਆ ਸੀ, ਸਾਨੂੰ ਇਹ ਲੱਗਦਾ ਸੀਗਾ ਕਿ ਮੇਬੀ ਧੀਰਜ ਹੀਰੋ ਹੋ ਸਕਦੇ ਨੇ ਜਾਂ ਦਕਸ਼ ਵਿਲਨ ਹੋ ਸਕਦੇ ਨੇ, ਬਟ ਟ੍ਰੇਲਰ ਦੇਖਣ ਤੋਂ ਬਾਅਦ ਇਹ ਚੀਜ਼ ਦੀ ਤਾਂ ਸ਼ੋਰਿਟੀ ਹੈ, ਨਾ ਧੀਰਜ ਘੱਟ ਹੈ ਨਾ ਦਕਸ਼ ਘੱਟ ਹੈ, ਨਾ ਮਤਲਬ ਸਾਈਕੋਪਨ ਦੋਨਾਂ ਦੇ ਵਿੱਚ ਓਨਾ ਹੀ ਜ਼ਿਆਦਾ ਹੈ, ਓਨੀ ਹੀ ਆਸ਼ਕੀ ਕਹਿ ਸਕਦੇ ਹੋ, ਸਰਫਰਾਪਨ ਦੋਨਾਂ ਦੇ ਵਿੱਚ ਓਨਾ ਹੀ ਨਜ਼ਰ ਆ ਰਿਹਾ ਹੈ। ਸੋ ਤੁਹਾਡੀ ਕੀ ਮੈਂਟਲ ਕੰਡੀਸ਼ਨ ਫਿਲਹਾਲ ਉਸ ਵਕਤ ਸੀਗੀ, ਜਾਂ ਕਹਿ ਸਕਦੇ ਹਾਂ ਕਿ ਉਸ ਕੁੜੀ ਦਾ ਕੀ ਉਸ ਵੇਲੇ ਹਾਲ ਹੁੰਦਾ ਹੋਵੇਗਾ ਜਦੋਂ ਦੋਵੇਂ ਆਸ਼ਿਕ ਇੱਕੋ ਲੈਵਲ ਦੇ ਹੋਣ?
ਵੇਖੋ, ਰਿਐਲਿਟੀ 'ਚ ਤਾਂ ਮੈਂ ਕੁਛ ਕਹਿ ਨਹੀਂ ਸਕਦੀ ਹੈ ਨਾ, ਜਿੰਨਾ ਕੁ ਚਲੋ ਸਮਝ ਪਾਏ ਹਾਂ ਕਿਰਦਾਰ ਨੂੰ, ਕਰੈਕਟਰ ਨੂੰ, ਤੇ ਮੈਨੂੰ ਲੱਗਦਾ ਵੀ ਪਾਗਲ ਹੋਣ ਵਾਲਾ ਕੰਮ ਹੀ ਆ। ਜਿਹੜੇ ਲੜ ਰਹੇ ਆ ਉਹ ਵੀ ਪਾਗਲ ਹੀ ਆ, ਜਿਹਦੇ ਪਿੱਛੇ ਲੜ ਰਹੇ ਆ ਉਹ ਵੀ ਪਾਗਲ ਹੀ ਆ। ਤੇ ਉਹੀ ਆ ਵੀ ਇੱਕ ਪਾਸਾ ਨਹੀਂ ਕਰ ਪਾਉਂਦੇ ਤੁਸੀਂ, ਈਵਨ ਜੇ ਤੁਸੀਂ ਕਿਸੇ ਵੱਲ ਖੜੇ ਵੀ ਆ, ਕੋਈ ਹੋਰ ਤੁਹਾਡੇ ਲਈ ਇੰਨਾ ਕੁਛ ਕਰ ਰਿਹਾ, ਤਾਂ ਥੋਟ ਤੇ ਜਾਂਦਾ ਹੀ ਆ ਦਿਮਾਗ ਨੂੰ। ਤਾਂ ਮੈਨੂੰ ਲੱਗਦਾ ਵਿਚਾਰੇ ਕਰੈਕਟਰ ਤੇ ਨਹੀਂ ਬੀਤਣੀ ਚਾਹੀਦੀ ਇੱਦਾਂ ਦੀ ਜੋ ਉਹਦੇ ਤੇ ਬੀਤੀ ਆ। ਤੇ ਜੇ ਹੁੰਦਾ ਆ ਤੇ ਫਿਰ ਜੋ ਚੇਂਜ ਆਉਂਦਾ ਤੇ ਬਹੁਤ ਵੱਡਾ ਆਉਂਦਾ।
Thank you.
ਹਾਂਜੀ।
ਜਗਮੀਤ, ਤੁਹਾਡੇ ਤੋਂ ਸਵਾਲ ਹੈ।
ਬੇਸ਼ੱਕ ਟ੍ਰੇਲਰ ਦੇ ਵਿੱਚ ਆਪਾਂ ਤੁਹਾਡਾ ਲੁੱਕ ਨਹੀਂ ਦੇਖਿਆ, ਪਰ ਮੈਨੂੰ ਲੱਗਦਾ ਹੈ ਕਿ ਤੁਹਾਡਾ ਜਿਹੜਾ ਕਰੈਕਟਰ ਹੋਣ ਵਾਲਾ ਬਹੁਤ ਸਰਪ੍ਰਾਈਜ਼ਿੰਗ ਕਰੈਕਟਰ ਹੋਣ ਵਾਲਾ ਹੈ। ਹੋ ਸਕਦਾ ਹੈ, <laughs> ਅੱਛਾ, ਓਕੇ, ਬਹੁਤ ਸਰਪ੍ਰਾਈਜ਼ਿੰਗ ਕਰੈਕਟਰ ਹੋਣ ਵਾਲਾ ਹੈ। ਸੋ ਪਲੀਜ਼ ਤੁਸੀਂ ਆਪਣੇ ਕਰੈਕਟਰ ਬਾਰੇ ਥੋੜਾ ਜਿਹਾ ਐਕਸਪਲੇਨ ਕਰੋ ਕਿ ਕਿਸ ਤਰ੍ਹਾਂ ਦਾ ਕਿਰਦਾਰ ਤੁਸੀਂ ਪਲੇ ਕੀਤਾ ਹੈ ਇਸ ਦੇ ਵਿੱਚ।
ਮੇਰਾ ਕਿਰਦਾਰ ਵੀ ਮੈਂ ਕਿਸੇ ਤੋਂ ਘੱਟ ਨਹੀਂ ਹੈਗੀ। ਇਹਦੇ 'ਚ ਜਿਹੜੇ ਵੀ ਜਿੰਨੇ ਵੀ ਕਰੈਕਟਰ ਬੈਠੇ ਨੇ, ਇਹਨਾਂ ਸਾਰਿਆਂ ਦੇ ਮਲਟੀਪਲ ਸ਼ੇਡਸ ਨੇ। ਮਤਲਬ ਕਿਸੇ ਨੂੰ ਆਪਾਂ ਹੀਰੋ ਨਹੀਂ ਕਹਿ ਸਕਦੇ ਤੇ ਸਾਰੇ ਵਿਲਨ ਨੇ, ਤੁਸੀਂ ਇਹ ਹਿਸਾਬ ਲਾ ਲਓ। ਤੇ ਮੇਰਾ ਵੀ ਓਨਾ ਹੀ ਯੋਗਦਾਨ ਹੈ ਇਹਦੇ ਵਿੱਚ। ਮਤਲਬ ਬਹੁਤ ਟਰਨ ਐਂਡ ਟਵਿਸਟ ਨੇ ਮੇਰੇ ਕਰੈਕਟਰ 'ਚ ਵੀ, and I love playing my part. ਬਹੁਤ ਕੁਝ ਜੱਸੀ ਸਰ ਨੇ ਕਰਵਾਇਆ ਮੇਰੇ ਤੋਂ, ਮਤਲਬ ਤੁਹਾਨੂੰ ਸੀਰੀਜ਼ ਦੇਖ ਕੇ ਹੀ ਪਤਾ ਲੱਗੂਗਾ।
ਹੋਣਾ ਵੈਸੇ ਵੀ ਕਿੰਨਾ ਕੁ ਪਿਆਰਾ ਕਰੈਕਟਰ ਹੈ ਨਾ, ਜਿਹੜਾ ਵੀ ਕੰਮ ਕਰਦਾ ਬਹੁਤ ਪਿਆਰ ਨਾਲ ਕਰਦਾ ਹੈ, ਹੈ ਨਾ। ਤੇ ਜੇ ਕਿਸੇ ਤੋਂ ਪਿੱਛਾ ਛਡਾਉਣਾ ਹੈ ਜਾਂ ਕਿਸੇ ਦਾ ਫਾਹਾ ਵੱਢਣਾ ਹੈ ਤੇ ਬਹੁਤ ਪਿਆਰ ਨਾਲ, ਮੁਹੱਬਤ ਨਾਲ, ਉਸ ਚੀਜ਼ ਨੂੰ ਸ਼ਿੱਦਤ ਨਾਲ ਅੰਜਾਮ ਦਿੰਦਾ ਹੈ। ਤੇ ਇਹੀ ਇਸ ਕਰੈਕਟਰ ਦੀ ਖੂਬਸੂਰਤੀ ਐਕਚੁਅਲੀ ਕਿ ਜਦੋਂ ਉਹਨੇ ਪਿਆਰ ਕੀਤਾ ਤੇ ਪਿਆਰ ਵੀ ਬੜੀ ਸ਼ਿੱਦਤ ਨਾਲ ਕੀਤਾ, ਤੇ ਜਦੋਂ ਉਹਦੇ ਪਿਆਰ ਤੇ ਕਿਸੇ ਹੋਰ ਦੀ ਅੱਖ ਆਈ ਤੇ ਉਹਨੇ ਫਿਰ ਉਹ ਤੋਂ ਵੀ ਸਿਰੇ ਲਾਤੇ ਆਪਣੇ ਪਿਆਰ ਨੂੰ ਬਚਾਉਣ ਲਈ, ਬੜੇ ਪਿਆਰ ਨਾਲ।
ਬੜਾ ਪਿਆਰ ਨਾਲ ਪਾਸੇ ਹਟਾਇਆ।
ਉਹ ਹੁਣ ਦੇਖਣਾ ਪਏਗਾ ਵੀ ਪਾਸੇ ਹਟਿਆ ਵੀ ਹੈ ਕਿ ਨਹੀਂ, ਢੀਠ ਕਿੰਨਾ ਗਿਆ ਇਹ ਵੀ ਦੇਖਣਾ ਪਏਗਾ। ਸੋ ਆਸ਼ਕ ਦੋਨੋਂ ਹੀ, ਜਿੱਦਾਂ ਤੁਸੀਂ ਪਹਿਲਾਂ ਕੁਐਸਚਨ ਪੁੱਟ ਕੀਤਾ ਸੀਗਾ, ਦੋਨੋਂ ਜਿਹੜੇ ਆਸ਼ਿਕ ਸੀ ਦੋਨਾਂ ਨੇ ਬੜੀ ਕਮਾਲ ਦੀ ਆਸ਼ਕੀ ਕੀਤੀ ਹੈ, ਮਤਲਬ ਹੱਦਾਂ ਟੱਪਤੀਆਂ। ਸੋ ਕੁੜੀ ਵੀ ਐਕਚੁਅਲੀ ਕਨਫਿਊਜ਼ ਹੋਏਗੀ। ਤੇ ਇਹ ਹੋ ਗਈ ਮੇਰੇ ਕਿਰਦਾਰ ਦੀ ਗੱਲ। ਬਾਕੀ ਜਿਹੜੀ ਮੇਨ ਗੱਲ ਹੈ ਕਿ ਮੈਨੂੰ ਇਸ ਕਹਾਣੀ ਦਾ ਸਕਰੀਨ ਪਲੇ ਬਹੁਤ ਕਮਾਲ ਲੱਗਦਾ, ਜਿਹੜਾ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਪੰਜਾਬੀ ਵੈਬ ਸੀਰੀਜ਼ ਜਾਂ ਹੋਰ ਜਿੰਨੇ ਵੀ ਕੰਟੈਂਟ ਬਣਦੇ ਪਏ ਹੈ, ਸਕਰੀਨ ਪਲੇ ਵਾਈਜ਼ ਕਈ ਵਾਰੀ ਚੀਜ਼ਾਂ ਉਸ ਲੈਵਲ 'ਤੇ ਪਹੁੰਚ ਨਹੀਂ ਪਾਉਂਦੀਆਂ ਜਿਵੇਂ ਕਹਾਣੀ ਕਿਸੇ ਨੇ ਲਿਖੀ ਹੁੰਦੀ ਹੈ, ਹੈ ਨਾ। ਸੋ ਇਹਦਾ ਕਹਾਣੀ ਅਤੇ ਸਕਰੀਨ ਪਲੇ ਦੋਨੋਂ ਸੁਖਵਿੰਦਰ ਨੇ ਲਿਖੀਆਂ, ਬਹੁਤ ਸੋਹਣੀਆਂ, ਔਰ ਜੱਸੀ ਨੇ ਉਸ ਚੀਜ਼ ਨੂੰ ਬਹੁਤ ਬਖੂਬੀ ਉਤਾਰਿਆ ਸਕਰੀਨ 'ਤੇ। ਅਤੇ ਬਾਕੀ ਜਿੰਨੇ ਵੀ ਐਕਟਰਸ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨਾਲ ਮੇਰੇ ਸੀਨ ਹੋਏ ਮੈਨੂੰ ਬਰਦਾਸ਼ਤ ਕਰਨ ਲਈ, ਮੇਰਾ ਟੈਂਪਰਾਮੈਂਟ ਮਤਲਬ ਝੱਲਣ ਲਈ। ਅਤੇ thank you so much producer ਸਾਹਿਬ ਤੁਹਾਡਾ ਵੀ। ਹਾਂਜੀ, ਆ ਲਓ ਜੀ।
ਭਾਈ, ਮੈਂ ਹੁਣ ਗੁਜ਼ਾਰਿਸ਼ ਕਰੂੰਗਾ ਆਸ਼ੀਸ਼ ਭਾਜੀ ਨੂੰ ਔਰ ਪ੍ਰੋਡਿਊਸਰ ਸਾਹਿਬ ਕੁਝ ਕਹਿਣ।
ਇਸ ਨੂੰ ਮੈਂ ਗ੍ਰੇ ਕਰੈਕਟਰ ਵਿੱਚ ਪਲੇ ਕੀਤਾ ਹੈ, ਪਰ ਉਹ ਪੂਰੀ ਤਰ੍ਹਾਂ ਉੱਦਾਂ ਦਾ ਗ੍ਰੇ ਨਹੀਂ ਹੈਗਾ, ਫੈਮਿਲੀ ਨਾਲ ਬਹੁਤ ਅਟੈਚਡ ਹੈ। ਤੇ ਦੋ ਸ਼ਰੀਫ ਜਿਹੇ ਬੱਚੇ ਹੈ ਮੇਰੇ, ਉਹ 'ਚ ਇੱਕ ਦਕਸ਼ ਹੈ, ਦਕਸ਼ ਸ਼ਰੀਫ ਬੱਚਾ ਮੇਰਾ, ਮੇਰੇ ਵਰਗਾ ਸ਼ਰੀਫ ਬੇਟੀ ਮੇਰੀ, ਇਹਨਾਂ ਨੇ ਬੜੀ ਸ਼ਰਾਫਤ ਦਾ ਕੰਮ ਕੀਤਾ ਮੇਰੇ ਵਾਂਗੂ। ਤੇ ਮਤਲਬ ਆਪਾਂ ਉੱਦਾਂ ਨਹੀਂ ਕਹਿ ਸਕਦੇ ਕਿ ਬਹੁਤ ਖਤਰਨਾਕ ਵਿਲਨ ਹੈ। ਸਿਚੁਏਸ਼ਨ ਦੇ ਹਿਸਾਬ ਨਾਲ ਜਿੱਦਾਂ ਦੀਆਂ ਚੀਜ਼ਾਂ ਬਣੀਆਂ ਉਸ ਤਰ੍ਹਾਂ ਦਾ ਗ੍ਰੇ ਕਰੈਕਟਰ ਮੈਂ ਪਲੇ ਕੀਤਾ ਹੈ ਔਰ ਕੋਸ਼ਿਸ਼ ਕੀਤੀ ਹੈ ਕਿ ਚੰਗਾ ਕਰਾਂ। ਸਕ੍ਰਿਪਟ ਅੱਛੀ, ਜਿੱਦਾਂ ਪਹਿਲਾਂ ਤਾਰੀਫ ਕਾਫੀ ਹੋ ਗਈ, ਨਹੀਂ ਤਾਂ ਉਹ ਰਾਈਟਰ ਨੇ ਫੈਲ ਜਾਣਾ ਜ਼ਿਆਦਾ ਤਾਰੀਫ ਕਰਾਂਗੇ ਤਾਂ। ਤੇ ਮੈਂ ਵਧਾਈ ਦਿੰਦਾ ਜੱਸੀ ਨੂੰ ਜਿਹਨੇ ਇਹ ਸਾਰੇ ਕਿਰਦਾਰ ਇਕੱਠੇ ਕੀਤੇ, ਕਿਉਂਕਿ ਸਾਰੇ ਹੀ ਐਕਟਰ, ਮੈਨੂੰ ਇਹੀ ਕਿਹਾ ਸੀ ਮੈਂ ਇੱਕ ਪ੍ਰੋਡਿਊਸਰ ਸਾਹਿਬ ਨੂੰ, ਮੈਂ ਕਿਹਾ ਤੁਸੀਂ ਲੱਕੀ ਹੋ, ਜਿੱਦਾਂ ਦੇ ਕਰੈਕਟਰ ਚਾਹੀਦੇ ਸੀ ਉੱਦਾਂ ਦੇ ਐਕਟਰ ਤੁਹਾਨੂੰ ਮਿਲ ਗਏ। ਉਹਨਾਂ ਸਾਰਿਆਂ ਨੇ ਆਪਣਾ ਆਪਣਾ ਕੰਮ ਬਾਖੂਬੀ ਬਹੁਤ ਅੱਛੇ ਤਰੀਕੇ ਨਾਲ ਕੀਤਾ।
ਤੇ ਬਸ ਮੇਰੇ ਖਿਆਲ 'ਚ ਇੰਨਾ ਹੀ ਕਾਫੀ ਹੈ, ਇੰਨੀ ਤਾਰੀਫ ਠੀਕ ਹੈ ਨਾ? ਤੇ ਬਾਕੀ ਪ੍ਰੋਡਿਊਸਰ ਸਾਹਿਬ ਦਾ ਕੀ ਐਕਸਪੀਰੀਅੰਸ, because ਇਹਨਾਂ ਦਾ ਇਹ ਪਹਿਲਾ ਕੰਮ ਹੈ ਤੇ ਪਹਿਲਾ ਕੰਮ ਬੜਾ ਮੁਸ਼ਕਿਲ ਹੁੰਦਾ, ਚੀਜ਼ਾਂ ਆਰਗੇਨਾਈਜ਼ ਕਰਨੇ ਆ ਜਾਂ ਐਕਸਪੀਰੀਅੰਸ ਕਰਨੀ ਆ, ਦਿੱਕਤਾਂ ਵੀ ਕਾਫੀ ਆਉਂਦੀਆਂ ਤੇ ਇਹਨਾਂ ਨੂੰ ਵੀ ਆਈਆਂ ਹੋਣਗੀਆਂ, ਲੇਕਿਨ ਐਂਡ ਆਫ ਦਾ ਡੇ ਜਦੋਂ ਪ੍ਰੋਜੈਕਟ ਬਾਹਰ ਆ ਜਾਂਦਾ, ਚੰਗਾ ਬਣ ਕੇ ਆ ਜਾਂਦਾ, ਫਿਰ ਉਹ ਦਿੱਕਤਾਂ ਖਤਮ ਵੀ ਹੋ ਜਾਂਦੀਆਂ। ਮੇਰੇ ਖਿਆਲ 'ਚ ਇਹ ਵੀ ਇੱਦਾਂ ਫੀਲ ਕਰ ਰਹੇ ਹੋਣੇ, ਬਾਕੀ ਤੁਸੀਂ ਖੁਦ ਹੀ ਦੱਸ ਦਿਓ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਇਹ ਪਹਿਲਾ ਪ੍ਰੋਜੈਕਟ ਸੀ, ਬਟ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਕਿਉਂਕਿ ਸਾਰੀ ਕਾਸਟ ਨੇ, ਡਾਇਰੈਕਟਰ ਸਾਹਿਬ ਨੇ, ਉਸ ਤੋਂ ਇਲਾਵਾ ਰਾਈਟਰ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਮੈਂ ਜਦੋਂ ਅੱਜ ਵੀ ਇਹਦੇ ਡਾਇਲੋਗ ਸੁਣ ਰਿਹਾ ਸੀ ਤਾਂ ਐਂ ਲੱਗ ਰਿਹਾ ਸੀ ਕਿ ਮਤਲਬ ਬਿਲਕੁਲ ਬਹੁਤ ਵਧੀਆ ਚੀਜ਼ ਬਣੀ ਹੈ। ਔਰ ਜਦੋਂ ਤੁਸੀਂ ਕਿਸੇ ਚੀਜ਼ 'ਤੇ ਪੈਸਾ ਲਾਉਂਦੇ ਹੋ ਔਰ ਕੁਝ ਬਣ ਕੇ ਬਹੁਤ ਵਧੀਆ ਨਿਕਲਦਾ ਤਾਂ ਤੁਸੀਂ ਸੈਟੀਸਫਾਈ ਹੁੰਦੇ ਹੋ। ਅਸੀਂ ਬਹੁਤ ਸਾਰੀ ਸਟੋਰੀਜ਼ ਸੁਣੀਆਂ ਔਰ ਫਿਰ ਸਾਨੂੰ ਇਹ ਬਹੁਤ ਡਿਫਰੈਂਟ ਚੀਜ਼ ਲੱਗੀ ਔਰ ਲੱਗਿਆ ਕਿ ਕੁਝ ਨਵਾਂਪਨ, ਕੁਝ ਫਰੈਸ਼ਨੈਸ ਆ ਰਹੀ ਹੈ, ਤਾਂ ਅਸੀਂ ਉਹਦੇ 'ਤੇ ਕੰਮ ਕੀਤਾ। ਅਲੱਗ-ਅਲੱਗ ਸ਼ੇਡਸ ਨੇ, ਮਾਂ ਦਾ ਪਿਆਰ ਹੈ, ਉਸ ਤੋਂ ਇਲਾਵਾ ਇੱਕ ਲਵ ਐਂਗਲ ਹੈ ਔਰ ਇੱਕ ਫੈਮਿਲੀ ਦੇ ਵਿੱਚ ਚਾਚੇ ਦੇ ਨਾਲ ਕਿੱਦਾਂ ਦੇ ਉਹਦੇ ਰਿਲੇਸ਼ਨਸ਼ਿਪ ਨੇ, ਤੇ ਬਹੁਤ ਹੀ ਮੈਂ ਕਹੂੰਗਾ ਕਿ ਇੱਕ ਫੈਮਿਲੀ ਸਟੋਰੀ ਹੈ ਜਿਹਨੂੰ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਇਹਦੇ 'ਚ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਕਿ ਕੋਈ ਗਲਤ ਕੋਈ ਵਰਡ ਯੂਜ਼ ਕੀਤੇ ਹੋਣ, ਤਾਂ ਮਤਲਬ ਫੈਮਿਲੀ 'ਚ ਤੁਸੀਂ ਇਹਨੂੰ ਇੰਜੋਏ ਕਰੋਗੇ। ਤਾਂ ਸਭ ਦੇ ਬਹੁਤ ਬਹੁਤ thank you, ਸਭ ਨੇ ਬਹੁਤ ਸਪੋਰਟ ਕੀਤਾ ਮੈਨੂੰ ਇਸ ਪਹਿਲੇ ਪ੍ਰੋਜੈਕਟ ਦੇ ਵਿੱਚ ਤੇ ਮੈਨੂੰ ਮੇਰਾ ਹੌਸਲਾ ਵਧਾਇਆ ਹੈ ਕਿ ਮੈਂ ਅੱਗੇ ਵੀ ਕੁਝ ਵਧੀਆ ਚੀਜ਼ ਕਰ ਪਾਵਾਂਗਾ। Thank you so much.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਮੈਂ ਬਸ ਇੰਨਾ ਕੁ ਕਹੂੰਗਾ ਕਿ ਵੀ ਬਹੁਤ ਬਲੈਸਡ ਹਾਂ ਮੈਂ ਕਿ ਮਤਲਬ ਬਹੁਤ ਨਾ ਟਾਈਮ ਤੋਂ ਉਹ ਆਈਡੀਆ ਲਿਖਿਆ ਹੋਇਆ ਸੀਗਾ ਤੇ ਬਹੁਤ ਟਾਈਮ ਲੱਗਿਆ ਉਹਨੂੰ ਸਕਰੀਨ ਪਲੇ ਬਣਦੇ ਬਣਦੇ ਔਰ ਉਹ ਮਤਲਬ ਉਹਨੂੰ ਸਕ੍ਰਿਪਟ ਦੇ ਵਿੱਚ ਫਾਰਮ ਹੁੰਦੇ ਹੁੰਦੇ। ਫਿਰ ਜਦੋਂ ਭਾਈ ਮਿਲੇ ਹੈ ਨਾ, ਉਹਨਾਂ ਨੇ ਕਿਹਾ ਕਿ ਵੀ ਬਸ ਇਹੀ ਬਣਾਉਣਾ ਹੈ। ਅਤੇ ਉਦੋਂ ਬਾਅਦ ਤਾਂ ਬਸ ਫਿਰ ਕਮਾਲ ਹੀ ਸੀਗਾ ਨਾ ਕਿ ਵੀ ਇੱਕ ਇੱਕ ਬੰਦਾ ਜਿਹੜਾ ਇੱਕ ਇੱਕ ਕਰੈਕਟਰ ਆਇਆ, ਮੈਂ ਕਦੇ ਸੋਚਿਆ ਨਹੀਂ ਸੀਗਾ ਮਤਲਬ ਕਿ ਵੀ ਇੰਨੇ ਜ਼ਿਆਦਾ ਮਤਲਬ ਦਿੱਗਜ ਕਲਾਕਾਰ ਇੱਕ ਹੀ ਸਕ੍ਰਿਪਟ ਦੇ ਵਿੱਚ ਮੈਨੂੰ ਮਿਲ ਜਾਣਗੇ, ਹੈ ਨਾ। ਉਹ ਜੱਸੀ ਵੀਰਾ ਲੈ ਕੇ ਆਏ ਅਤੇ ਫਿਰ ਉਸ ਤੋਂ ਬਾਅਦ ਤਾਂ ਮਤਲਬ ਮੈਂ ਦੇਖਿਆ ਕਿ ਵੀ ਜੋ ਜਿਵੇਂ ਮੈਂ ਲਿਖਿਆ ਸੀ ਉਹ ਤੋਂ 10-10 ਦਰਜੇ ਉੱਪਰ ਦੀਆਂ ਚੀਜ਼ਾਂ ਮੈਂ ਐਕਸਪੀਰੀਅੰਸ ਕਰੀਆਂ ਨੇ ਹਰ ਇੱਕ ਕਰੈਕਟਰ ਦੇ ਵਿੱਚ, ਹੈ ਨਾ। ਤਾਂ ਮੈਨੂੰ ਯਾਦ ਹੈ ਭਾਜੀ, ਸੁੱਖੀ ਭਾਜੀ ਜਦੋਂ ਆਏ ਸੀਗੇ ਨਾ, ਤਾਂ ਮੈਂ ਬਸ ਤਾਏ ਨੂੰ ਦੇਖ ਰਿਹਾ ਸੀਗਾ ਕਿਉਂਕਿ ਉਹਨਾਂ ਦਾ ਨਾ ਥੋੜ੍ਹਾ ਕੋਮਿਕ ਵਾਲਾ ਸਿਸਟਮ ਸੀਗਾ, ਬਾਕੀ ਸਾਰੇ ਗਾ ਹੀ ਪਾ ਰਹੇ ਨੇ, ਹੈ ਨਾ। ਤੇ ਮੈਂ ਉਹਨਾਂ ਦਾ ਦੇਖਦਾ ਸੀਗਾ ਔਰ ਮੈਂ ਮਤਲਬ ਕਈ ਵਾਰ ਨਾ ਤੁਸੀਂ ਐਂ ਹੁੰਦਾ ਤੁਹਾਨੂੰ ਕਿ ਵੀ ਜਦੋਂ ਸਾਰਾ ਸੀਰੀਅਸ ਚੱਲ ਰਿਹਾ ਤਾਂ ਉਹ 'ਚ ਇੱਕ ਕੋਮਿਕ ਜਦੋਂ ਬੰਦਾ ਆਉਂਦਾ ਕਿਤੇ ਉਹ ਐਂ ਨਾ ਲੱਗੇ ਵੀ ਮਿਸਪਲੇਸਡ ਲੱਗੇ, ਹੈ ਨਾ। ਅਤੇ ਉਹ ਬਹੁਤ ਵਧੀਆ ਸੀਗਾ। ਫਿਰ ਸਿਚੁਏਸ਼ਨਲ ਕੋਮਿਕ ਸੀਗਾ ਉਹ, ਹੈ ਨਾ। ਅਤੇ ਮਤਲਬ ਮੈਂ ਇਹੀ ਕਹੂੰਗਾ ਕਿ ਇੱਕ ਵਾਰੀ ਫਿਲਮ ਸੀਰੀਜ਼ ਨੂੰ ਦੇਖੋ ਤੁਸੀਂ ਅਤੇ ਆਮ ਸ਼ੋਰ ਕਿ ਵੀ ਤੁਸੀਂ ਹਰ ਇੱਕ ਆਰਟਿਸਟ ਨੂੰ ਕੁਛ ਨਵਾਂ ਕਰਦੇ ਹੋਏ ਦੇਖੋਗੇ, ਇਹ ਅਸੀਂ ਪ੍ਰੋਮਿਸ ਕਰ ਸਕਦੇ ਹਾਂ, ਹੈ ਨਾ। ਅਤੇ ਮਤਲਬ ਮੈਂ ਤਾਂ ਕੀ ਹੀ ਬੋਲ ਸਕਦਾ ਇਹਨਾਂ ਬਾਰੇ, ਤੇ thank you.
ਬਹੁਤ ਸ਼ੁਕਰੀਆ ਜੀ। ਪਹਿਲਾਂ ਤਾਂ ਸਾਰੇ ਮੀਡੀਆ ਦਾ ਜੀ ਆਇਆਂ ਜੀ। ਤੇ ਗੁਰਤੇਜ ਦੀ, ਸੰਧੂ ਸਾਹਿਬ ਦੀ ਇਹ ਪਹਿਲੀ ਹੋਮ ਪ੍ਰੋਡਕਸ਼ਨ ਹੈ easyway entertainment ਦੀ। ਪਹਿਲਾਂ ਇਹਨਾਂ ਨੂੰ ਮੈਂ ਵਧਾਈ ਦਿੰਦਾ। ਤੇ ਗੱਲ ਕਰੀਏ, ਜੱਸੀ ਨੇ ਸਾਡੇ ਕੋਲੋਂ ਸਾਰਿਆਂ ਕੋਲੋਂ ਬਦਮਾਸ਼ੀ ਕਰਾਈ ਹੈ ਜੀ ਫਿਲਮ ਦੇ ਵਿੱਚ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰਾਇਆ। ਮੇਰਾ ਇਹਦੇ 'ਚ ਡੀਐਸਪੀ ਦਾ ਕਿਰਦਾਰ ਹੈ ਜੀ, ਜਿਹੜਾ ਨੈਗੇਟਿਵ ਪੋਜ਼ੀਟਿਵ ਹੈ। ਪਹਿਲਾਂ ਨੈਗੇਟਿਵ ਹੁੰਦਾ, ਫਿਰ ਆਪਦੇ ਡਿਪਾਰਟਮੈਂਟ ਪ੍ਰਤੀ ਪੋਜ਼ੀਟਿਵ ਹੋ ਜਾਂਦਾ, ਤੇ ਉਸ ਤਰ੍ਹਾਂ ਦਾ ਇੱਕ ਬਹੁਤ ਵਧੀਆ ਸ਼ੇਡ ਦਿੱਤੀ ਹੈ। ਜਿਵੇਂ ਗੱਲ ਆ ਜਾਂਦੀ ਹੈ, ਰਾਈਟਰ ਦੇ ਹੱਥ ਹੁੰਦਾ ਇੱਕ ਵਧੀਆ ਡਾਇਲੋਗ ਲਿਖਣਾ, ਇੱਕ ਵਧੀਆ ਸਕ੍ਰਿਪਟ ਬਣਾਉਣਾ। ਤੇ ਸਾਰੀ ਟੀਮ ਨੇ, ਮੈਂ ਹੁਣ ਜਿੰਨੇ ਕਲਾਕਾਰ ਬੈਠੇ ਨੇ ਤੋਂ ਇਲਾਵਾ ਜਿਹੜੇ ਨਹੀਂ ਆਏ, ਉਹਨਾਂ ਨੇ ਆਪਣਾ ਚਾਹੇ ਛੋਟਾ ਕਿਰਦਾਰ ਸੀ ਚਾਹੇ ਵੱਡਾ, ਬਾਖੂਬੀ ਕਿਰਦਾਰ ਨਿਭਾਇਆ। ਤੇ ਇੱਕ ਬੜੀ ਇਮੋਸ਼ਨਲ, ਚੂਰੀ ਕੁੱਟਾਂ ਤੇ ਉਹ ਖਾਂਦਾ ਨਾ ਹੀ ਮੈਂ ਦਿਲ ਦਾ ਮਾਸ ਖਵਾਇਆ, ਇਹਦੇ 'ਚ ਕਲੀਅਰ ਹੁੰਦਾ ਜੀ ਉਹ ਚੀਜ਼ ਨੂੰ, ਜੋ shikra yaar ਦਾ ਸਬਜੈਕਟ ਹੈ ਇੱਕ। ਤੇ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਤੇ ਸਭ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹਨੂੰ ਵੱਧ ਤੋਂ ਵੱਧ ਸੀਰੀਜ਼ ਨੂੰ ਆਪਣਾ ਪਿਆਰ ਦਿਓ, ਤਾਂ ਜੋ ਇਹ ਪ੍ਰੋਡਿਊਸਰ ਦੁਬਾਰਾ ਕੁਝ ਵਧੀਆ ਬਣਾਉਣ ਦਾ ਹੀਆ ਕਰ ਸਕਣ। ਦਿਲੋਂ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ ਜੀ।
ਭਾਜੀ, ਈਵਨ ਸਾਰੇ ਜਿੰਨੇ ਵੀ ਅਦਾਕਾਰਾਂ ਦੇ ਨਾਲ ਮੇਰੇ ਸੀਨ ਸੀਗੇ, ਉਹਨਾਂ ਨੇ ਕੋਈ ਪ੍ਰੈਸ਼ਰ ਨਹੀਂ ਸੀਗਾ, ਕੋਈ ਕਿਸੇ ਚੀਜ਼ ਦੀ, ਕੋਈ ਕੁਛ ਵੀ ਉੱਦਾਂ ਦਾ ਨਹੀਂ ਸੀਗਾ। ਬਿਲਕੁਲ ਇੱਕ ਫ੍ਰੀ ਮਾਈਂਡ ਐਕਟਿੰਗ ਕੀਤੀ ਹੈ, ਜਿਹਦੇ ਵਿੱਚ ਨਾ ਆਪਾਂ ਪ੍ਰੋਪਰ ਜੇ ਭਾਜੀ ਨਾਲ ਸੀਨ ਸੀਗਾ, ਦੁੱਗਲ ਸਾਹਿਬ ਨਾਲ, ਹੈ ਨਾ, ਅਤੇ ਇਹਨਾਂ ਦਾ ਉਹ ਬਾਡੀ ਲੈਂਗੁਏਜ, ਉਹ ਸਪੇਸ, ਉਹ ਜਿਹੜੀ ਰਿਹਰਸਲਸ, ਉਹਦੇ ਵਿੱਚ ਹੀ ਸਾਡਾ ਸੀਨ ਕੰਪਲੀਟ ਹੋ ਜਾਂਦਾ ਸੀਗਾ। ਫਿਰ ਅਸੀਂ ਇੱਕ ਟੇਕ ਦੇ ਵਿੱਚ ਉਹ ਸ਼ਾਟ ਕੰਪਲੀਟ ਕਰਦੇ ਸੀਗੇ। ਭਾਜੀ ਨਾਲ ਐਕਸ਼ਨ ਸੀਕੁਐਂਸ ਸੀਗਾ, ਉਹ ਜਿਹੜੀ ਚੀਜ਼ ਜਿੱਦਾਂ ਭਾਜੀ, ਫਿਰ ਭਾਜੀ ਨੂੰ ਇਹ ਆਪਣੇ ਤੇ ਹੋ ਜਾਂਦਾ ਸੀ, ਯਾਰ ਐਡਾ ਮਤਲਬ ਦਿੱਗਜ ਬੰਦਾ ਸਾਹਮਣੇ ਖੜਾ ਤੁਹਾਡੇ, ਹੈ ਨਾ, ਫਿਰ ਤੁਸੀਂ ਉਹਦੇ ਨਾਲ ਹੀ ਉਹਦੇ ਵਰਗਾ ਹੀ, ਉਹਦੇ ਵਾਂਗ ਘੈਂਟ ਹੀ ਦਿਖਣਾ ਵਾ, ਤਾਂ ਕਰਕੇ ਸਾਡਾ ਸੀਨ ਵੱਡਾ ਹੋਊਗਾ। ਅਤੇ ਮੈਨੂੰ ਲੱਗਦਾ ਕਿ ਸਾਡਾ ਸੀਨ ਵਧੀਆ ਹੋਇਆ, ਬਹੁਤ ਕਾਫੀ ਵਧੀਆ ਹੋਇਆ। ਅਤੇ ਬਾਕੀ ਮੇਰਾ ਕਿਰਦਾਰ ਬਿਲਕੁਲ ਪੋਜ਼ੀਟਿਵ ਆ, ਬਿਲਕੁਲ ਨੈਗੇਟਿਵ ਸ਼ੇਡ ਨਹੀਂ ਇਹਦੇ ਵਿੱਚ, ਬਿਲਕੁਲ ਪੋਜ਼ੀਟਿਵ ਆ, ਕਿਉਂਕਿ ਮੈਂ ਮੋਸਟਲੀ ਨੈਗੇਟਿਵ ਕੀਤੇ ਹੋਏ ਸ਼ੇਡ, ਗ੍ਰੇ ਸ਼ੇਡ ਕੀਤੇ ਹੋਏ ਆ। ਅਤੇ thank you so much Jassi ਵੀਰ, ਤੁਸੀਂ ਮੈਨੂੰ ਸਾਰਿਆਂ ਨਾਲ ਜੋੜਿਆ, ਇਸ ਸੋਹਣੇ ਪ੍ਰੋਜੈਕਟ ਨਾਲ ਜੋੜਿਆ, ਅਤੇ ਮੈਂ ਬਹੁਤ ਬਹੁਤ ਬਲੈਸਡ ਫੀਲ ਕਰਦਾ।
ਧੰਨਵਾਦ ਕਰਦਾ ਜੱਸੀ ਭਾਜੀ ਤੇ ਗੁਰਤੇਜ ਸੰਧੂ ਭਾਜੀ ਦਾ, ਇੰਨੀ ਵਧੀਆ ਵੈਬ ਸੀਰੀਜ਼ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਬਹੁਤ ਡਰ ਰਿਹਾ ਸੀ ਜਦੋਂ ਮਤਲਬ ਪਹਿਲੀ ਵਾਰ, ਕਿਉਂਕਿ ਮੇਰੀ ਪਹਿਲੀ ਵੈਬ ਸੀਰੀਜ਼ ਹੈ ਇਹ। ਮਤਲਬ ਇਹਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੇਗੀ ਕਿ ਇੱਕ ਭੋਲਾ ਜਿਹਾ ਮੁੰਡਾ ਜਦੋਂ ਪਿਆਰ ਕਰ ਬੈਠਦਾ ਕਿਸੇ ਕੁੜੀ ਨਾਲ ਤੇ ਆਪਣਾ ਸਭ ਕੁਝ ਗਵਾ ਕੇ ਬਹਿ ਜਾਂਦਾ, ਆਪਣਾ ਸਭ ਕੁਝ ਦਾਅ ਤੇ ਲਾ ਕੇ ਬਹਿ ਜਾਂਦਾ, ਔਰ ਐਂਡ ਤੇ ਉਹਨੂੰ ਕੁਝ ਨਹੀਂ ਮਿਲਦਾ ਹੈਗਾ। ਤੇ ਨਹੀਂ ਮਤਲਬ ਮੈਂ ਕਹਿੰਦਾ ਵੀ ਇੰਨੀ ਸੋਹਣੀ ਵੈਬ ਸੀਰੀਜ਼, ਸਾਰੇ ਜਾਣੇ ਦੇਖੋ ਇਹਨੂੰ ਜਾ ਕੇ।